ਕਿੰਨੇ ਘੰਟੇ ਚੱਲਿਆ ਹੋਇਆ ਬਈ?
ਸਿਰਫ 130 ਘੰਟੇ ਚੱਲਿਆ ਟਰੈਕਟਰ।
130 ਘੰਟੇ ਚੱਲਿਆ ਬਾਈ। ਫੁੱਲ ਗਾਰੰਟੀ ਆ ਬਾਈ ਮੀਟਰ ਬਾਈਕ ਬੁੱਕ ਦੀ?
ਪੂਰੀ ਫੁੱਲ ਗਾਰੰਟੀ, ਪੂਰੀ ਫੁੱਲ ਗਾਰੰਟੀ।
ਰੰਗ ਪੇਂਟ ਦੀ ਬਾਈ?
ਸਾਰਾ ਟਰੈਕਟਰ ਬਾਈ ਓਰੀਜਨਲ ਆ। ਸਾਰਾ ਟਰੈਕਟਰ A to Z original the guarantee ਆ।
ਠੀਕ ਆ ਜੀ। ਰਿਮੋਟ ਤੋਂ ਲਾਈਟਾਂ ਚਲਾਉਂਦਾ, ਗੱਡੀ ਵਾਲੇ ਫੀਚਰ ਆ ਗਏ ਨਾ ਬਾਈ।
ਹਾਂਜੀ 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 ਹਾਂਜੀ।
ਡੀਅਰ 5405 ਕਲਰ ਸਵਿਫਟ B14।
2014 ਜੀ ਇਹ, ਤੇ ਡਬਲ PTO, double distributor ਹੈਗਾ, 4 ਸਪੀਡ ਹੈਗਾ, 54 5 ਮਾਡਲ 20 ਹੈਗਾ,
ਹਾਂਜੀ, ਠੀਕ ਆ ਜੀ। ਹਾਂਜੀ, 605 DI deluxe model.
2016 model ਹੈਗਾ, ਪੰਜਾਬ ਬਰਨਾਲੇ ਦਾ ਨੰਬਰ ਆਪਣਾ ਲੋਕਲ।
ਹਾਂਜੀ, PB 19। ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਵੀਰੇ। ਵਧੀਆ ਵਧੀਆ ਬਈ।
ਕਿੰਨੇ ਟਰੈਕਟਰ ਹੈ ਜੀ ਆਪਣੇ ਕੋਲੇ?
ਆਪਾਂ 8-10 ਟਰੈਕਟਰ ਲੈ ਕੇ ਆਏ ਬਈ ਮੰਡੀ।
ਠੀਕ ਹੈ ਜੀ, 4x4 ਵੀ ਆ, 3 ਸਪੀਡ ਵੀ ਆ, 2 ਸਪੀਡ ਵੀ ਆ।
4x4 ਵੀ, ਸਾਰੇ ਤਰ੍ਹਾਂ ਦੇ।
ਮੰਡੀ ਤੋਂ ਬਿਨਾਂ ਕੀ ਲੋਕੇਸ਼ਨ ਰਹਿ ਜਾਂਦੀ ਹੈ ਜੀ?
ਪਿੰਡ ਹੰਡਿਆਇਆ ਵੀਰੇ, ਨੇੜੇ ਰੇਲਵੇ ਸਟੇਸ਼ਨ।
ਠੀਕ ਹੈ ਜੀ, ਪੁਰਾਣਾ ਟਰੈਕਟਰ ਵੀ ਕੱਟ ਲਓਗੇ ਜੀ?
ਸਾਰੀਆਂ ਫੈਸਿਲਿਟੀਆਂ ਬਈ, ਲੋਨ ਦੀ, ਪੁਰਾਣਾ ਟਰੈਕਟਰ ਕੱਟਣ ਦੀ।
ਠੀਕ ਹੈ ਜੀ, ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ ਜੀ। ਸਾਹਮਣੇ ਆ ਗਿਆ ਜੀ ਮਹਿੰਦਰਾ ਨੂਵੋ 655 DI। ਕਿੰਨੇ ਮਾਡਲ ਆ ਬਈ ਇਹ?
ਇਹ 2021 ਮਾਡਲ ਟਰੈਕਟਰ ਹੈ ਵੀਰੇ।
21 ਮਾਡਲ ਆ। ਟਾਇਰਾਂ ਦੀ ਬਈ ਕੀ ਕੰਡੀਸ਼ਨ ਰਹੂਗੀ?
99 ਪੈਸੇ ਬਈ।
99 ਪੈਸੇ ਜਮਾ। ਕਿੰਨੇ ਘੰਟੇ ਚੱਲਿਆ ਪਿਆ ਬਈ?
ਸਿਰਫ 130 ਘੰਟੇ ਚੱਲਿਆ ਟਰੈਕਟਰ।
130 ਘੰਟੇ ਚੱਲਿਆ ਬਈ। ਫੁੱਲ ਗਾਰੰਟੀ ਆ ਬਈ ਮੀਟਰ ਬਾਈਕ ਬੁੱਕ ਦੀ?
ਪੂਰੀ ਫੁੱਲ ਗਾਰੰਟੀ, ਪੂਰੀ ਫੁੱਲ ਗਾਰੰਟੀ।
ਰੰਗ ਪੇਂਟ ਦੀ ਬਈ?
ਸਾਰਾ ਟਰੈਕਟਰ ਬਾਈ ਓਰੀਜਨਲ ਆ। ਸਾਰਾ ਟਰੈਕਟਰ A to Z original the guarantee ਆ।
ਠੀਕ ਆ ਜੀ, Bumper to bumper.
Bumper to bumper original ਆ ਜੀ।
ਠੀਕ ਆ ਬਈ। ਤੇ ਇਹ ਤਾਂ ਕਿੰਨੇ ਚੇਂਜਰ ਵਾਲਾ ਬਈ ਇਹ?
ਚੇਂਜ ਟੌਪ ਮਾਡਲ ਹੈ ਵੀਰੇ, ਰਿਮੋਟ ਵਾਲਾ ਸੈਂਸਰ ਹੈਗਾ, ਡੀ ਸੈਂਸਰ, ਬਾਕੀ ਰਿਮੋਟ ਵੀ ਇਹਦੇ, ਰਿਮੋਟ ਤੋਂ ਲਾਈਟਾਂ ਚਲਾਉਂਦਾ ਇਹ।
ਠੀਕ ਆ, ਡੀਜੀ ਸੈਂਸ ਵਾਲਾ। ਹਾਂਜੀ, ਠੀਕ ਆ ਜੀ, ਰਿਮੋਟ ਤੋਂ ਲਾਈਟਾਂ ਚਲਾਉਂਦਾ, ਗੱਡੀ ਵਾਲੇ ਫੀਚਰ ਆ ਗਏ ਨਾ ਬਈ।
ਹਾਂਜੀ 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 ਹਾਂਜੀ।
ਠੀਕ ਆ ਜੀ, ਕੰਡੀਸ਼ਨ ਚੈੱਕ ਕਰ ਸਕਦੇ ਹੋ ਬਈ ਤੁਸੀਂ, ਖੁੱਲੇ ਡੁੱਲੇ ਪਲੇਟਫਾਰਮ ਚ ਆ ਗਿਆ। ਤੇ 4 ਵੀਲ ਡਰਾਈਵ ਜੀ, 4 ਵੀਲ ਡਰਾਈਵ ਹੈ ਨਾ ਜੀ?
ਜਮਾ ਨਵਾਂ ਟਰੈਕਟਰ ਹੈ ਵੀਰੇ, ਜਮਾ ਨਵਾਂ। ਹਾਂਜੀ, 4 ਵੀਲ ਚ।
4 ਵੀਲ ਡਰਾਈਵ ਚ ਆ ਗਿਆ ਜੀ। ਕੀ ਡਿਮਾਂਡ ਹੈ ਜੀ ਇਹਦੀ?
ਡਿਮਾਂਡ ਇਹਦੀ 10.5 ਲੱਖ ਰੁਪਏ ਜੀ।
10.5 ਲੱਖ ਡਿਮਾਂਡ ਆ ਬਈ।
ਹਾਂਜੀ, ਮਾਨ ਤਾਂ ਨਹੀਂ ਹੋਊ ਜੀ ਇਹ ਚੋਂ।
ਮਾਣ ਤਾਣ ਬਈ, ਜਿਹੜਾ ਵੀਡੀਓ ਦੇਖ ਕੇ ਆਊ ਬਈ, ਮਾਣ ਤਾਣ ਰੱਖੋਗੇ ਆਪਣਾ?
ਹਾਂ, ਮਾਨ ਤਾਂ ਜ਼ਰੂਰ ਰੱਖਾਂਗੇ ਤੁਹਾਡਾ ਜੀ।
ਠੀਕ ਆ ਜੀ, ਕੰਡੀਸ਼ਨ ਬਈ ਦੇਖ ਸਕਦੇ ਹੋ ਟਰੈਕਟਰ ਦੀ, ਜਮਾ ਆਪਾਂ ਕਹਿ ਸਕਦੇ ਹਾਂ ਵੀ ਏਜੰਸੀ ਵਾਲੀ ਕੰਡੀਸ਼ਨ ਪਈ ਆ ਟਰੈਕਟਰ ਦੀ, ਸ਼ੋਰੂਮ ਕੰਡੀਸ਼ਨ।
ਜਮੀ ਏਜੰਸੀ ਵਾਲੀ ਕੰਡੀਸ਼ਨ ਹੈ ਜੀ।
ਠੀਕ ਆ ਜੀ, ਫੁੱਲ ਗਾਰੰਟੀ ਆ ਬਈ ਇਹ ਟਰੈਕਟਰ ਦੀ, ਰੰਗ ਪੇਂਟ ਦੀ।
ਪੰਜਾਬ ਨੰਬਰ ਆ, ਫਸਟ ਓਨਰ ਹੈਗਾ,
ਹਾਂਜੀ,
ਪੂਰੀ ਫੁੱਲ ਗਾਰੰਟੀ ਵਾਲਾ ਟਰੈਕਟਰ ਹੈ ਜੀ।
ਠੀਕ ਆ ਜੀ। ਸਾਹਮਣੇ ਆ ਗਿਆ ਜੀ ਕੁਬੋਟਾ।
ਇਹ 2022 ਮਾਡਲ ਹੈ ਜੀ,
ਹਾਂਜੀ, 4 ਸਪੀਡ ਜਾਂ 3 ਜੀ?
3 ਸਪੀਡ ਹੈਗਾ, ਪੰਜਾਬ ਨੰਬਰ ਆ, ਫਸਟ ਓਨਰ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਸੈਂਕਰੋ ਮਿਕਸ ਗੇਅਰ ਜੀ।
ਹਾਂ, ਸੈਂਕਰੋ ਮੈਸੀ ਆਉਂਦਾ ਜੀ ਇਹਦਾ।
ਠੀਕ ਆ ਬਈ। ਟਾਇਰਾਂ ਦੀ ਬਈ ਕੀ ਕੰਡੀਸ਼ਨ ਆ?
ਟਾਇਰ ਇਹਦੇ ਬਾਈ 90 ਪੈਸੇ,
ਠੀਕ ਆ ਜੀ, 90 ਪੈਸੇ ਚੌਕੜਾ ਨਾਲ ਦੀ ਆ ਟਾਇਰ ਬਈ।
600 ਘੰਟੇ ਚੱਲਿਆ ਹੋਇਆ ਸਾਰਾ।
600 ਘੰਟੇ ਚੱਲਿਆ ਪਿਆ। ਪੰਜਾਬ ਦਾ ਨੰਬਰ ਜੀ।
ਪੰਜਾਬ ਨੰਬਰ, ਪਹਿਲੇ ਘਰ ਦਾ ਜੀ।
ਠੀਕ ਆ ਜੀ, ਕੀ ਡਿਮਾਂਡ ਹੈ ਇਹਦੀ ਜੀ?
7,65,000 ਰੁਪਏ।
7.5 ਡਿਮਾਂਡ ਆ, ਬਾਕੀ ਮਾਣ ਤਾਣ ਕਰੋਗੇ ਜੀ?
ਮਾਨਦਾਨ ਕਰ ਲਾਂਗੇ।
ਸਾਹਮਣੇ ਆ ਗਿਆ ਜੀ ਅਰਜਨ।
605 DI deluxe model.
2016 model ਹੈਗਾ।
ਹਾਂਜੀ।
ਪੰਜਾਬ ਬਰਨਾਲੇ ਦਾ ਨੰਬਰ ਆਪਣਾ ਲੋਕਲ।
PB 19।
PB 19 number ਹੈ ਜੀ।
ਠੀਕ ਹੈ ਜੀ, ਦੇਖ ਸਕਦੇ ਹੋ ਜੀ, PB 19 ਬਰਨਾਲੇ ਦਾ ਨੰਬਰ ਆ।
ਹਾਂ, ਟਾਇਰ ਇਹਦੇ 70 ਪੈਸੇ ਵੀਰੇ।
ਟਾਇਰਾਂ ਦੀ ਬਈ ਕੀ ਕੰਡੀਸ਼ਨ ਰਹੂ? ਨਾਲ ਦੇ ਜਾਂ ਚੇਂਜ ਜੀ?
ਨਾਲ ਦੇ ਜੀ, ਨਾਲ।
ਠੀਕ ਹੈ ਜੀ। ਤੇ 2 ਸਪੀਡ ਜਾਂ 3 ਜੀ?
2 ਸਪੀਡ ਹੈ ਵੀਰੇ, ਚੇਂਜਰ ਗੇਅਰ ਵਾਲਾ ਹੈ।
ਚੇਂਜਰ ਗੇਅਰ ਵਾਲਾ।
ਅਰਜਨ ਮੈਟ 2016 ਮਾਡਲ।
ਠੀਕ ਹੈ ਜੀ। ਡਿਮਾਂਡ ਜੀ?
ਡਿਮਾਂਡ 5,35,000 ਰੁਪਏ।
ਠੀਕ ਹੈ ਜੀ। ਅੱਗੇ ਫੇਰ ਆ ਗਿਆ ਜੀ ਅਰਜਨ। ਇਹ ਆ ਗਿਆ ਜੀ ਨੋਵੋ 605 DI I।
2022 model ਹੈਗਾ, ਚੇਂਜਰ ਗੇਅਰ ਵਾਲਾ, ਟੌਪ ਮਾਡਲ ਹੈਗਾ।
ਇਹ ਵੀ ਚੇਂਜਰ ਵਾਲਾ ਜੀ।
ਹਾਂ ਜੀ, ਟੌਪ ਮਾਡਲ ਹੈ ਜੀ।
ਟੌਪ ਮਾਡਲ ਬਾਈ, double pump, double distributor, power steering।
ਹਾਂ ਜੀ।
ਟਾਇਰਾਂ ਦੀ ਬਈ ਕੀ ਕੰਡੀਸ਼ਨ ਰਹੂਗੀ?
ਟਾਇਰ ਇਹਦੇ 85 90 ਪੈਸੇ ਵੀਰੇ।
85 90 ਪੈਸੇ ਟਾਇਰਾਂ ਦੀ ਕੰਡੀਸ਼ਨ।
500 ਘੰਟੇ ਦੇ ਕਰੀਬ ਚੱਲਿਆ ਹੋਇਆ ਇਹ।
500 ਜੀ।
ਹਾਂ, ਬਠਿੰਡਾ ਨੰਬਰ ਆ।
ਬਠਿੰਡੇ ਦਾ ਨੰਬਰ, ਫਸਟ ਓਨਰ ਜੀ।
ਫਸਟ ਓਨਰ ਜੀ, ਫਸਟ।
ਠੀਕ ਹੈ ਜੀ। ਮਾਡਲ ਆ ਗਿਆ ਬਾਈ, ਡਿਮਾਂਡ ਜੀ?
7,80,000 ਰੁਪਏ।
780 ਡਿਮਾਂਡ ਆ, ਮਾਣ ਤਾਣ ਚੋਂ ਵੀ ਹੋਊ।
ਹਾਂਜੀ ਹਾਂਜੀ।
ਅੱਗੇ ਆ ਗਿਆ ਜੀ ਜੌਂਡੀਅਰ 5405 ਕਲਰ ਸਵਿਫਟ B14।
2014 ਜੀ ਇਹ।
ਹਾਂਜੀ।
ਤੇ ਡਬਲ PTO, double distributor ਹੈਗਾ।
ਠੀਕ ਆ ਜੀ।
4 ਸਪੀਡ ਹੈਗਾ।
ਹਾਂਜੀ।
54 5 ਮਾਡਲ 20 ਹੈਗਾ।
ਠੀਕ ਆ ਜੀ।
ਮੁੱਲ ਹੈਗਾ ਇਹਦਾ 7,85,000 ਰੁਪਈਆ। ਟਾਇਰ ਇਹਦੇ ਨਾਲ ਦੇ ਆ, 12 1300 ਘੰਟੇ ਚੱਲਿਆ।
ਹਾਂਜੀ। ਠੀਕ ਆ ਜੀ, ਨਾਲ ਦੇ ਟਾਇਰਾਂ 'ਚ।
ਹਾਂਜੀ ਹਾਂਜੀ।
ਠੀਕ ਆ ਬਈ, ਰੰਗ ਪੇਂਟ ਦਾ?
ਓਰੀਜਨਲ ਆ ਜੀ।
ਠੀਕ ਆ, ਅੱਗੇ ਜੀ।
ਅੱਗੇ ਆ ਗਿਆ ਮਹਿੰਦਰਾ ਆਪਣਾ ਜੀ।
ਅੱਗੇ ਬਈ ਛੋਟਾ ਮਾਡਲ ਵੀ ਰੱਖਿਆ ਬਾਈਆਂ ਨੇ ਛੋਟੇ ਕਿਸਾਨਾਂ ਲਈ।
ਇਹ 2000 ਮਾਡਲ ਆ, ਸਾਰਾ ਟਰੈਕਟਰ ਓਰੀਜਨਲ ਹੈਗਾ।
275। ਹਾਂਜੀ।
ਪਹਿਲੇ ਹੀ ਘਰ ਦਾ ਟਰੈਕਟਰ ਹੈਗਾ।
ਠੀਕ ਆ ਜੀ।
ਸੁਨਾਮ ਦਾ ਨੰਬਰ ਆ ਪੰਜਾਬ ਦਾ।
ਠੀਕ ਆ ਜੀ।
A to Z original tractor ਆ ਵੀਰੇ।
ਠੀਕ ਆ, ਟਾਇਰ ਬਈ?
ਟਾਇਰ ਅਗਲੇ 85 90 ਪੈਸੇ ਹੈਗੇ।
ਬਾਈਕ ਵਾਲੇ ਜੀ?
ਪਿਛਲੇ 65 70 ਪੈਸੇ, C8 ਦੇ ਚਾਰੇ ਟਾਇਰ।
ਠੀਕ ਆ ਜੀ, ਕੰਪਨੀ ਦੇ ਟਾਇਰ ਆ ਵਧੀਆ।
ਪੱਕੇ ਟਾਇਰ ਆ ਜੀ।
TU ਚ ਆ ਗਿਆ ਜੀ।
TU ਹੈ ਇਹ, ਲਾਲ ਰਿਮ ਵਾਲਾ।
ਠੀਕ ਆ ਜੀ।
ਸਲੈਂਸਰ ਸਲੂੰਸਰ ਸਾਰਾ ਕੁਝ A to Z original tractor ਦਾ ਹੈ।
ਸਲੈਂਸਰ ਤੱਕ ਵੀ ਨਾਲ ਦਾ ਬਈ।
ਹਾਂਜੀ ਹਾਂਜੀ।
ਠੀਕ ਆ ਜੀ। ਮਾਡਲ ਜੀ?
ਮਾਡਲ 2000।
ਡਿਮਾਂਡ ਜੀ?
2 ਲੱਖ ਰੁਪਏ।
ਚਿੱਪ ਵਾਲੀ ਕਾਪੀ ਆ ਬਈ।
ਚਿੱਪ ਵਾਲੀ ਕਾਪੀ ਹੈਗੀ।
2 ਲੱਖ ਦਾ ਪੂਰਾ ਡਿਮਾਂਡ ਆ।
ਹਾਂ, ਸਾਰੇ ਕਾਪੀ ਕਾਗਜ਼ ਕੰਪਲੀਟ ਮਿਲਣਗੇ ਇਹਦੇ, ਆਧਾਰ ਕਾਰਡ ਵਗੈਰਾ ਸਾਰਾ ਕੁਝ।
ਠੀਕ ਆ, ਮਾਣ ਤਾਨ ਹੋ ਜੂ ਇਹ ਚੋਂ ਵੀ?
ਮਾਨ ਤਾਨ ਕਰ ਲਾਂਗੇ।
ਠੀਕ ਆ ਜੀ। ਤੇ ਅੱਗੇ ਜੀ?
ਅੱਗੇ ਆਪਣੇ ਕੋਲ ਇੱਕ 52 10 ਆ, 2023 ਮਾਡਲ।
ਠੀਕ ਆ ਜੀ। ਤੇ ਗੇਅਰ ਪ੍ਰੋ ਹੋਰ ਸਪੀਡ।
ਪਹਿਲੇ ਨਾਮ ਹੈਗਾ। 200, ਹਾਂ, 270 ਕੁ ਘੰਟੇ ਚੱਲਿਆ ਹੈਗਾ।
ਠੀਕ ਆ ਜੀ। 23 ਮਾਡਲ ਆ, ਨਾਲ ਦੀ ਟਾਇਰ ਟੂਰ ਬਈ?
ਹਾਂ, 90 95 ਪੈਸੇ ਟਾਇਰ ਨਾਲ ਦੇ ਹੈਗੇ।
ਠੀਕ ਆ ਜੀ।
8,15,000 ਰੁਪਏ ਡਿਮਾਂਡ ਹੈ ਇਹਦੀ।
ਠੀਕ ਆ ਬਈ, 23 ਮਾਡਲ ਆ।
ਪੂਰੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈਗਾ।
ਘੰਟੇ ਘੰਟੇ ਕਿੰਨੇ ਚੱਲੇ?
ਘੰਟੇ 270 ਹੀ ਚੱਲਿਆ ਸਿਰਫ।
270 ਸਿਰਫ।
ਹਾਂ।
ਠੀਕ ਆ ਜੀ। ਅੱਗੇ ਆ ਗਿਆ ਜੀ 4x4 Gear pro 4 speed.
5405।
ਕਿੰਨੇ ਮਾਡਲ ਹੈ ਇਹ ਜੀ?
ਇਹ 2020 ਮਾਡਲ ਹੈਗਾ।
ਠੀਕ ਆ ਜੀ।
ਮੁੱਲ ਇਹਦਾ 11.5, JD link, synchromesh gear, ਇਲੈਕਟ੍ਰੋਨਿਕ ਲਿਫਟ, ਸਾਰੇ ਫੀਚਰ ਆ ਜਿੰਨੇ ਚ ਆਏ ਹੈਗੇ।
ਠੀਕ ਹੈ ਜੀ। ਬਟਨ ਵਾਲੀ ਲਿਫਟ। ਤੇ ਇਹਦਾ ਸਟੀਅਰਿੰਗ ਵੀ ਹੈ ਨਾ ਵੀ ਐਡਜਸਟ ਹੁੰਦਾ?
ਐਡਜਸਟੇਬਲ ਸਟੀਅਰਿੰਗ ਆ, ਸਾਰੇ ਫੀਚਰ ਹੈ ਜੀ ਜਿੰਨੇ 54 ਪੰਚ ਆਏ ਹੈਗੇ।
ਠੀਕ ਹੈ ਜੀ। ਠੀਕ ਆ ਬਾਈ।
ਜੇਡੀ ਲਿੰਕ, ਜੀਪੀਐਸ ਸਿਸਟਮ ਆਗਾ ਇਹ ਚ।
ਹਾਂਜੀ।
ਸਿੰਕਰੋਮੈਸ ਗੇਅਰ ਆ, ਮੈਟ ਲੱਗਿਆ ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਓਰੀਜਨਲ ਤੇ ਇਲੈਕਟ੍ਰੋਨਿਕ ਲਿਫਟ ਹੈਗੀ, ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ।
ਓਰੀਜਨਲ ਹੀ ਆ ਬਈ ਟਰੈਕਟਰ ਇਹ?
ਸਾਰਾ ਅੱਜ ਸਾਰਾ।
ਠੀਕ ਹੈ।
ਗੇਟ ਲੱਗਿਆ ਮੂਰੇ, ਕਨੋਪੀ ਲੱਗੀ ਹੈਗੀ।
ਠੀਕ ਹੈ, ਨਾਲ ਦੀ ਆ ਕੰਪਨੀ ਫਿਟਡ?
ਹਾਂਜੀ।
ਡਿਮਾਂਡ ਇਹਦੀ?
ਡਿਮਾਂਡ ਇਹਦੀ 11.5 ਲੱਖ ਰੁਪਏ।
ਠੀਕ ਹੈ ਜੀ। ਅੱਗੇ ਆ ਗਿਆ ਜੀ ਵਰਲਡ ਟਰੈਕ ਸੋਨਾਲੀਕਾ।
ਇਹ 2021 ਮਾਡਲ ਆ, ਪੰਜਾਬ ਨੰਬਰ ਆ।
60 RX auto lift, ਇਹਦੀ ਵੀ ਬਟਨ ਵਾਲੀ ਲਿਫਟ ਹੈ ਨਾ ਜੀ?
ਬਟਨ ਵਾਲੀ ਨਹੀਂ ਵੀਰੇ, ਇਹਦੀ ਊਂ ਆਟੋ ਲਿਫਟ ਹੁੰਦੀ ਹੈਗੀ।
ਠੀਕ ਹੈ ਜੀ, ਠੀਕ ਹੈ। ਤੇ ਇਹਦੇ ਵੀ ਟਾਇਰਾਂ ਦੀ ਕੀ ਕੰਡੀਸ਼ਨ ਰਹੂ?
ਟਾਇਰ ਇਹਦੇ ਪਿਛਲੇ ਬਾਈ 85 90 ਪੈਸੇ ਆ, ਮੂਰਲੇ ਥੋੜੇ ਜਿਹੇ ਘਟਦੇ ਹੈਗੇ, ਮਤਲਬ 75 80 ਪੈਸੇ ਹੈਗੇ।
ਨਾਲ ਦੇ ਟਾਇਰ ਬਈ?
ਨਾਲ ਦੇ ਟਾਇਰ ਆ ਚਾਰੇ।
ਫਸਟ ਓਨਰ ਜੀ?
ਪੰਜਾਬ ਨੰਬਰ, ਹਾਂਜੀ, ਤੇ 8,11,000 ਰੁਪਏ ਦੀ ਡਿਮਾਂਡ ਹੈਗੀ।
ਠੀਕ ਹੈ ਜੀ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਤੇ ਆਪਣਾ ਕੰਟੈਕਟ ਨੰਬਰ ਜੀ?
ਕੰਟੈਕਟ ਨੰਬਰ ਵੀਰੇ 90302 27000। ਪਿੰਡ ਆਪਣਾ ਹੰਡਿਆਇਆ ਹੈਗਾ।
ਹਾਂਜੀ।
ਨੇੜੇ ਰੇਲਵੇ ਸਟੇਸ਼ਨ, ਉੱਥੇ ਆਪਣਾ ਸ਼ੋਰੂਮ ਬਣਿਆਗਾ।
ਠੀਕ ਹੈ ਜੀ। ਪੁਰਾਣਾ ਟਰੈਕਟਰ ਸਾਰਿਆਂ ਨਾਲ ਕੱਟਿਆ ਜਾਊ ਜੀ?
ਉਹਦੇ ਨਾਲ ਹਾਂ ਹਾਂ, ਸਾਰੇ ਟਰੈਕਟਰ ਕੱਟੇ ਆ।
ਕੱਲੇ ਉਹ ਡਾਊਨ ਮਾਡਲ ਨੂੰ ਛੱਡ ਕੇ ਬਾਕੀ ਸਾਰਿਆਂ ਤੇ ਲੋਨ ਹੋ ਜੂ ਨਾ ਜੀ?
ਸਾਰਿਆਂ ਦੇ ਲੋਨ ਹੋ ਜੂ ਵੀਰੇ।
ਠੀਕ ਹੈ ਜੀ। ਕਿੰਨੇ ਕੁ ਪੈਸੇ ਭਰ ਕੇ ਬਈ ਟਰੈਕਟਰ ਲਿਜਾ ਸਕਦੇ ਆ?
20% ਪੈਸੇ ਭਰਨੇ ਪੈਂਦੇ ਵੀਰੇ ਲੋਨ ਲਈ, ਸਿਬਲ ਸਹੀ ਚਾਹੀਦਾ ਬਾਕੀ।
ਵੀ ਮਤਲਬ 80% ਲੋਨ ਹੋ ਜਾਂਦਾ?
ਹਾਂ, 80 70 ਤੋਂ 80% ਦੇ ਲਗਭਗ ਲੋਨ ਹੋ ਜਾਂਦਾ।
ਠੀਕ ਹੈ ਜੀ।
ਹਾਂਜੀ।
ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਹੋਇਆ ਬਾਈ ਇਹਨੂੰ ਕੰਟੈਕਟ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।